ਹੋ ਪੁੱਤ ਸਾਡਾ ਕਿਤੋਂ ਕੋਈ ਲਿਆ ਦੋ ਟੋਲ ਕੇ। ਜਦੋਂ ਬਾਈ ਗਿਆ, ਮੈਂ ਅੱਜ ਤੱਕ ਆ ਕੇ ਗਾਇਆ ਨਹੀਂ ਇਹ ਗੀਤ, ਇੱਕ ਸਾਲ ਪਹਿਲਾਂ ਲਿਖਿਆ ਹੋਇਆ, ਉਹ ਸੱਚ ਹੋਇਆ। ਕਿ ਡਾਢਾ ਦੁੱਖ ਦੱਸਿਆ ਨਾ ਜਾਵੇ ਬੋਲ ਕੇ, ਕਿੱਥੇ ਜਾ ਕੇ ਬਹਿ ਗਿਆ ਏ ਤੂੰ ਪੁੱਤਰਾ, ਪਿੱਛੇ ਨਾ ਬੁੱਢੇ ਮਾਪਿਆਂ ਨੂੰ ਰੋਲ ਕੇ। ਹੋ ਦਿਨ ਰਾਤ ਤੈਨੂੰ ਆਵਾਜ਼ਾਂ ਮਾਰਦੇ, ਕਾਹਦਾ ਜੀਣਾ ਸਾਡਾ ਵਿੱਚ ਸੰਸਾਰ ਦੇ। ਸੁਣ ਕੇ ਆਵਾਜ਼ ਕਿਤੋਂ ਆ ਜਾ ਪੁੱਤਰਾ, ਬੁੱਢੇ ਮਾਪਿਆਂ ਦਾ ਕਲੇਜਾ ਠਾਰ ਦੇ। ਬੇ ਕੋਠੀਆਂ ਤੇ ਕਾਰਾਂ ਸਾਡੇ ਲਈ ਖਿਡੌਣੇ ਨੇ, ਸਾਡੇ ਪੱਲੇ ਬਸ ਉਮਰਾਂ ਦੇ ਰੋਣੇ ਨੇ। ਜਾਣ ਲੱਗਾ ਕੁਝ ਨਾ ਗਿਆ ਤੂੰ ਦੱਸ ਕੇ, ਨਾ ਹੀ ਕੁਝ ਦੱਸਿਆ ਤੈਂ ਮੂੰਹੋਂ ਬੋਲ ਕੇ। ਕਿੱਥੇ ਤੁਰ ਗਿਆ ਪੁੱਤਾ ਮੁਖ ਮੋੜ ਕੇ, ਬੇ ਸਿੱਧੇ ਸਾਦੇ ਮਾਪਿਆਂ ਦਾ ਦਿਲ ਤੋੜ ਕੇ। ਬੇ ਦਿਲ ਦੀਆਂ ਗੱਲਾਂ ਦਿਲ ਵਿੱਚ ਲੈ ਗਿਆ, ਦੱਸੀਆਂ ਨਾ ਗੱਲਾਂ ਪੁੱਤਾ ਦਿਲ ਖੋਲ ਕੇ। ਕਿ ਸਿੱਧਵਾਂ ਦਾ ਟੋਨੀ ਗੱਲਾਂ ਸੱਚ ਲਿਖਦਾ, ਤੇਰਾ ਖੱਟਿਆ ਪਿਆਰ ਦੁਨੀਆ ਚੋਂ ਦਿਸਦਾ। ਜਿਉਂਦਾ ਸੀ ਜ਼ਮੀਰਾਂ ਨਾਲ ਤੂੰ ਪੁੱਤਰਾ, ਸੱਚਾ ਬੰਦਾ ਕੌਡੀਆਂ ਦੇ ਭਾਅ ਨਾ ਵਿਕਦਾ। ਕਿ ਲੱਖਾਂ ਪੁੱਤ ਨਿੱਤ ਸਾਨੂੰ ਆ ਕੇ ਮਿਲਦੇ, ਹੁੰਦਾ ਏ ਪ੍ਰਾਊਡ ਤੇਰੇ ਸੱਚੇ ਦਿਲ ਤੇ। ਬੇ ਰੱਖਦੇ ਆ ਆਸ ਮੁੜ ਕੇ ਤੂੰ ਆਵੇਂਗਾ, ਲੋਕ ਕਹਿੰਦੇ ਆ ਦੁਆਵਾਂ ਸਿਰੋਂ ਪੁੱਤ ਮਿਲਦੇ। ਆਖਦਾ ਭਰਾ ਸੀਗਾ ਤੂੰ ਜਿਨ੍ਹਾਂ ਨੂੰ, ਖਿੜੇ ਮੱਥੇ ਮਿਲਦਾ ਸੀ ਤੂੰ ਜਿਨ੍ਹਾਂ ਨੂੰ। ਇੱਕ ਵਾਰੀ ਮੁੜ ਕੇ ਤੂੰ ਆ ਜਾ ਸਿੱਧੂ, ਆਪ ਦਾ ਵਿਖਾ ਜਾ ਆ ਕੇ ਮੂੰਹ ਇਹਨਾਂ ਨੂੰ। ਮਾਤਾ ਚਰਨ ਕੌਰ ਦਾ ਫੇਰ ਚੰਨ ਚੜੂਗਾ, ਤੂੰ ਆ ਗਿਆ ਗਵਾਹੀ ਉਹ ਰੱਬ ਭਰੂਗਾ। ਲੱਖਾਂ ਹੀ ਦੁਆਵਾਂ ਤੇਰੇ ਵੱਲ ਆਉਂਦੀਆਂ, ਉਹਨੂੰ ਭੇਜਣਾ ਪਊਗਾ ਤੈਨੂੰ ਇੱਕ ਬੋਲ ਤੇ। ਉਹਦੇ ਆਉਣ ਵਾਲੇ ਰੱਬਾ ਰਾਹ ਖੋਲ ਦੇ, ਵੇ ਪਹਿਲਾਂ ਮਾੜਾ ਕਹਿੰਦੇ ਹੁਣ ਚੰਗਾ ਬੋਲਦੇ। ਉਹ ਦੁਨੀਆ ਨੂੰ ਰੱਬ ਚੇਤੇ ਜੋ ਕਰਾ ਗਿਆ, ਮੂਸੇ ਪਿੰਡ ਵਾਲਾ ਮਾਂ ਦਾ ਪੁੱਤ ਮੋੜ ਦੇ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਹੀ ਸਕਦੇ ਹੋ ਵੀ ਜਿਸ ਤਰ੍ਹਾਂ ਅੱਜ ਬਾਈ ਸਿੱਧੂ ਮੂਸੇਵਾਲੇ ਦੀ ਜਨਮ ਦਿਨ ਹੈ। ਬਾਈ ਸਿੱਧੂ ਮੂਸੇਵਾਲੇ ਦਾ ਅੱਜ ਜਨਮ ਦਿਨ ਹੈ। ਜਨਮ ਦਿਨ ਤੇ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਕੈਮਰਾ ਘੁਮਾ ਦਿਓ ਵੀ ਜਿਹੜੇ ਲੋਕ ਨੇ ਉਹ ਸਵੇਰ ਤੋਂ ਜਿਹੜਾ ਸਿੱਧੂ ਮੂਸੇਵਾਲੇ ਦੇ ਜਿਹੜੀ ਹਵੇਲੀ ਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਯਾਦ ਵਿੱਚ, ਉਹਨਾਂ ਦੇ ਕੇਕ ਕੱਟਣ ਦੀ ਯਾਦਾਂ ਦੇ ਵਿੱਚ ਤੇ ਉਹ ਕਾਫੀ ਜਿਹੜੇ ਲੋਕ ਨੇਗੇ ਉਹ ਇੱਥੇ ਸ਼ਿਰਕਤ ਕਰ ਰਹੇ ਨੇਗੇ। ਜਿਹੜਾ ਲੋਕਾਂ ਦਾ ਆਉਣਾ ਜਾਣਾ ਉਹ ਲਗਾਤਾਰ ਲੱਗਿਆ ਹੈ ਸਵੇਰ ਤੋਂ ਲੈ ਕੇ। ਤੇ ਇਸੇ ਕੜੀ ਦੇ ਤਹਿਤ ਸਾਡੇ ਨਾਲ ਇੱਕ ਬਾਈ ਜੀ ਮੌਜੂਦ ਨੇ ਜਿਹੜੇ ਬਾਈ ਸਿੱਧੂ ਮੂਸੇਵਾਲੇ ਦੀ ਯਾਦ ਵਿੱਚ ਕੁਝ ਕਹਿਣਾ ਚਾਹੁੰਦੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਜੀ ਟੋਨੀ, ਪਿੰਡ ਸਿੱਧਵਾਂ ਹਰੀ ਸਿੰਘ। ਠੀਕ ਹੈ ਜੀ। ਵੈਸੇ ਮਤਲਬ ਮੈਂ ਕੋਈ ਹਜੇ ਤੱਕ ਗੀਤ ਨਹੀਂ ਕੀਤਾ, ਜੇ ਕਰੂੰਗਾ ਤਾਂ ਮੇਰਾ ਨਾਮ ਮੁੰਡਾ ਸਿੰਦਰ ਕੌਰ ਦਾ।
ਅੱਛਾ, ਤੁਸੀਂ ਐਸਾ ਕਲਾਕਾਰੀ ਲਾਈਨ ਦੇ ਵਿੱਚ ਹੈਗੇ ਹੋ ਨਾ?
ਨਹੀਂ, ਮੈਂ ਲਿਖਦਾ ਬਾਈ, ਮੈਂ ਗਾਉਂਦਾ। ਮੈਂ 2 ਸਾਲ ਪਹਿਲਾਂ ਬਾਈ ਕੋਲ ਇਲੈਕਸ਼ਨ ਜਿੱਥੇ ਰਹਿ ਕੇ ਗਿਆ, ਮੈਂ ਬਾਈ ਦਾ ਸਾਰਾ ਪੋਸਟਰ ਆਪ ਲਵਾਇਆ, ਜ਼ਿੰਮੇਵਾਰੀ ਸਾਂਭੀ ਆ। ਘਰ 'ਚ ਇੱਥੇ 22 ਦਿਨ ਬਾਈ ਦੇ ਜੀਂਦੇ ਜੀਂਦੇ ਰਿਹਾ, 8 ਦਿਨ ਬਾਈ ਦੇ ਭੋਗ ਤੇ ਰਿਹਾ। ਇੱਥੇ ਸਾਰਾ ਤਾਮਾ ਜਾਮਾ ਭਰਾ ਕਰਕੇ ਸਾਂਭਿਆ ਸੀ। ਜੋ ਵੀ ਕਹਿੰਦੇ ਨੇ ਹੁੰਦੇ, ਜੇ ਭਰਾ ਮੰਨਿਆ ਤਾਂ ਫਿਰ ਹੈਲਪ ਵੀ ਉਦਾਂ ਦੀ ਹੋਣੀ ਚਾਹੀਦੀ। ਅਸੀਂ ਖੜੇ ਆ ਕੇ ਜਿੰਨੇ ਜੋਗੇ ਹੈਗੇ ਆ ਖੜੇ ਆ, ਚਾਹੇ ਦਿਹਾੜੀਦਾਰ ਆ ਚਾਹੇ ਕੁਛ ਵੀ ਆ। ਸਾਡੇ ਦਿਲ ਵਿੱਚ ਬਾਈ ਲਈ ਜਗ੍ਹਾ ਸੀ ਤੇ ਬਾਈ ਵੀ ਸਾਡੇ ਨਾਲ ਬਹਿੰਦਾ ਉੱਠਦਾ ਸੀ, ਸਾਨੂੰ ਆਪ ਬੁਲਾਉਂਦਾ ਸੀ, ਉਹਦਾ ਪਿਆਰ ਸੀ ਸਾਨੂੰ ਭਰਾ। ਅਸੀਂ ਜੇ ਬੈਠੇ ਪਿੰਡ ਭਰਾ ਕਹਿੰਦੇ, ਉਹ ਸਾਨੂੰ ਵੀ ਭਰਾ ਕਹਿ ਕੇ ਹੀ ਗਿਆ।
ਤੇ
ਪਰਨਾ ਬੰਨਣਾ ਛੱਡਤਾ ਸੀ ਬਾਈ ਨੇ, ਪਹਿਲਾਂ ਮੈਨੂੰ ਦੇਖ ਕੇ ਬੁਲਾਇਆ। ਮੈਂ ਪਰਨਾ ਬਾਈ ਦੀ ਯਾਦ ਚ ਤਾਂ ਬੰਨਦਾ, ਮੈਂ ਪਰਨਾ ਨਹੀਂ ਕਦੇ ਜ਼ਿੰਦਗੀ ਚ ਬੰਨਿਆ। ਮੇਰੀ 30 ਸਾਲ ਦੀ ਉਮਰ ਹੋ ਗਈ, ਮੈਂ ਪਰਨਾ ਨਹੀਂ ਕਦੇ ਬੰਨਿਆ। ਬਾਈ ਨੇ ਬਣਾਤਾ, ਕਿਉਂਕਿ ਉਦੋਂ ਬਾਈ ਨੇ ਹੱਥ 'ਚ ਜਿੱਦਾਂ ਫੜਿਆ ਪਰਨਾ ਤਾਂ ਮੈਨੂੰ ਬੁਲਾਇਆ ਸੀ ਜਿੱਦਣ ਹਾਰ ਗਿਆ ਸੀ ਵੋਟਾਂ ਤੇ।
ਅੱਛਾ।
ਕਹਿੰਦਾ ਉਹ ਕਿੱਦਾਂ ਨੂਰ ਮਹਿਲੀਆ, ਠੀਕ ਆ? ਮੈਂ ਕਿਹਾ ਯਾਰ ਅਸੀਂ ਤੇ ਸੋਚਦੇ ਵੀ ਢੋਲ ਵੱਜੂਗੇ ਅੱਜ। ਮੈਂ ਕਿਹਾ ਬਾਈ ਹਾਰ ਗਿਆ ਯਾਰ। ਮੈਂ ਢਿੱਲਾ ਜਿਹਾ ਬੈਠਾ, ਬਾਈ ਨੇ ਐਸੀ ਆਵਾਜ਼ ਮਾਰੀ, ਪਰਨਾ ਬੰਨ ਕੇ ਪਰਨਾ ਛੱਡਤਾ। ਪਹਿਲਾਂ ਮੈਨੂੰ ਬੁਲਾਇਆ ਤੇ ਮੈਨੂੰ ਕਹਿੰਦਾ ਹੌਸਲਾ ਦਿੱਤਾ ਜੀ। ਮੈਂ ਕਿਹਾ ਬਾਈ ਸਾਡਾ ਅੱਜ ਹਾਰ ਕੇ ਵੀ ਨਹੀਂ ਮੰਨਦਾ ਯਾਰ। 5 ਮਿੰਟ ਬਾਹਰ ਗਿਆ, ਆਉਂਦਾ ਹੋਇਆ ਮੈਨੂੰ ਕਹਿੰਦਾ ਹੋਰ ਸੁਣਾ, ਓਕੇ ਯਾਰ ਵੋਟਾਂ। ਬਾਈ ਮੈਂ ਬੈਠਾ ਹੀ ਉੱਥੇ, ਮੈਂ ਕਿਹਾ ਆਹ ਹੁੰਦੀ, ਮੈਂ ਕਦੇ ਬਾਈ ਨਾਲ ਸੈਲਫੀ ਨਹੀਂ ਕਰਾਈ ਕਦੇ, ਬਾਈ ਦਿਨ ਰਿਹਾ। ਬਾਈ ਕਹਿੰਦਾ ਕਿਸੇ ਦੀ ਚਾਪਲੂਸੀ ਨਹੀਂ ਕਰਨੀ। ਮੈਂ ਬਾਈ ਦੇ ਆਪਣੇ ਦਿਲ ਵਿੱਚ ਬਾਈ ਦੀ ਫੋਟੋ ਆ, ਆਪਾਂ ਉਹ ਫੋਟੋ ਨੂੰ ਨਹੀਂ ਮੰਨਦੇ ਸੀ, ਇਸ ਕਰਕੇ ਨਹੀਂ ਕਰਾਈ। ਬਾਈ ਵੀ ਸਾਨੂੰ ਤਾਂ ਬੁਲਾਉਂਦਾ ਸੀ ਪਿਆਰ ਨਾਲ ਵੀ ਹਾਂ ਇਹ ਬੰਦੇ 'ਚ ਗਟਸ ਹੈਗੀ ਤੇ ਇਹ ਬੰਦਾ ਚਾਪਲੂਸੀ ਨਹੀਂ ਕਰਦਾ, ਚਾਹੇ ਮੈਂ ਹੀ ਆ। ਇਸ ਕਰਕੇ ਬਾਈ ਮੈਨੂੰ ਪਿਆਰ ਬਹੁਤ ਕਰਦਾ ਸੀ।
ਅੱਛਾ, ਤੁਸੀਂ ਹੁਣ ਬਾਈ ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਕਿਹੜਾ Song ਸੁਣਾਉਣਾ ਚਾਹੋਗੇ?
ਥਾਪੀ ਗੀਤ ਲਿਖਿਆ ਬਾਈ, ਤੇ ਬਾਈ ਜਿਹੜੀ ਮਾਰ ਕੇ ਗਿਆ ਤਾਂ ਵੱਜੀ ਜਾਣੀ ਹੈ ਧਰਤੀ ਤੇ, ਤੇ ਉਹਦਾ ਹਮੇਸ਼ਾ ਹੀ ਨਾਂ ਇਦਾਂ ਹੀ ਗੂੰਜਦਾ ਰਹਿਣਾ। ਨਿੱਕੇ ਨਿੱਕੇ ਬੱਚੇ ਇਹਨਾਂ ਨੇ ਕੱਲ੍ਹ ਉੱਠ ਕੇ ਫੇਰ ਗਾਣੇ ਸੁਣਨੇ ਬਾਈ ਦੇ, ਇਹਨਾਂ ਨੇ ਗਾਂਹ ਆਪਣੇ ਬੱਚਿਆਂ ਨੂੰ ਵੀ ਲਾਉਣਾ ਵੀ ਸਿੱਧੂ ਸੁਣੋ, ਸਿੱਧੂ ਨਹੀਂ ਮੁੱਕਣਾ। ਠੀਕ ਆ ਬਾਈ। ਜੋ ਗੁੱਡੀ ਅੰਬਰਾਂ 'ਚ ਰੱਬ ਉਹਦੀ ਝਾੜੀ ਬੱਲੀਏ, ਉਹ ਬੜਿਆਂ ਨੂੰ ਲੱਗਦੀ ਸੀ ਮਾੜੀ ਬੱਲੀਏ। ਜੋ ਗੁੱਡੀ ਅੰਬਰਾਂ 'ਚ ਰੱਬ ਉਹਦੀ ਝਾੜੀ ਬੱਲੀਏ, ਉਹ ਬੜਿਆਂ ਨੂੰ ਸਾੜਾ ਹੋ ਗਿਆ, ਉਹ ਕਈ ਕਰ ਗਏ ਉਹਦੇ ਨਾਲ ਗਰਦਾਰੀ ਬੱਲੀਏ। ਹੋਏ ਉਹਨੇ ਦੁਨੀਆ ਤੇ ਕੋਕਾ ਐਸਾ ਜੜਦਾ, ਐਸਾ ਜੜਦਾ, ਉਹ ਬੈਰੀ ਅੱਖਾਂ ਕੱਢ ਕੱਢ ਜਹਾਨ ਦੇ ਝਾਕੀ, ਰਹਿੰਦੀ ਦੁਨੀਆ ਤੇ ਤੱਕ ਰਹੂ ਵੱਜਦੀ, ਮਾਰੀ ਜੱਟ ਦੀ ਸਟੇਜ ਉੱਤੇ ਥਾਪੀ, ਉਹ ਮਾਰੀ ਜੱਟ ਦੀ ਸਟੇਜ ਉੱਤੇ ਥਾਪੀ, ਉਹ ਮਾਰੀ ਜੱਟ ਦੀ ਸਟੇਜ ਉੱਤੇ ਥਾਪੀ। ਠੀਕ ਹੈ ਜੀ।
ਵੈਰੀ ਗੁੱਡ ਬਾਈ ਜੀ। ਇਹ ਨਾ ਇਸ ਤਰ੍ਹਾਂ ਹੈ ਵੀ ਜਿਹੜੀ ਬਾਈ ਦੀ ਥਾਪੀ ਹੈ ਰਹਿੰਦੀ ਦੁਨੀਆ ਤੱਕ ਰਹਿਣੀ ਹੈ, ਇਹ ਤੁਹਾਡੀ ਗੱਲ ਵੀ ਸੱਚ ਹੈ ਬਿਲਕੁਲ। ਅੱਛਾ, ਇਹ ਤੁਸੀਂ ਤਾਂ ਬਾਈ ਨੂੰ ਵਧੀਆ ਤਰੀਕੇ ਨਾਲ ਮਿਲੇ ਹੋਗੇ ਹਨਾ, ਤੁਸੀਂ ਕਹਿੰਦੇ ਹੋ ਵੀ ਬਾਈ ਦਿਨ ਬਾਈ ਦੇ ਨਾਲ ਰਹਾਂਗੇ, ਤੇ ਸੁਭਾਅ ਬਾਰੇ ਆਪਾਂ ਗੱਲ ਕਰੀਏ ਵੀ ਤੁਸੀਂ ਰਹੋਗੇ ਵੀ ਤੱਤਾ ਜਿਹਾ?
ਸੰਤ ਸੁਭਾਅ, ਸਾਧੂ ਸੁਭਾਅ, ਇਹੀ ਕਹਿ ਸਕਦੇ, ਸ਼ਬਦ ਨਹੀਂ ਕੋਈ ਬਾਈ ਬਾਰੇ।
ਅੱਜ ਬਾਈ ਦੇ
ਸਾਰਿਆਂ ਲਈ ਬਾਈ ਇੱਕੋ ਜਿਹਾ।
ਅੱਜ ਬਾਈ ਦੇ ਜਨਮ ਦਿਨ ਤੇ ਕੀ ਕੀ ਲੋਕਾਂ ਦਾ ਮੈਸੇਜ ਦੇਣਾ ਚਾਹੁੰਦੇ?
ਬਾਈ ਨੂੰ ਲੋਕਾਂ ਨੂੰ ਮੈਂ ਮੈਸੇਜ ਇਹੀ ਦੇਣਾ ਚਾਹੁੰਦਾ ਵੀ ਬਾਈ ਤੁਸੀਂ ਆਪਣੇ ਦਿਲਾਂ ਵਿੱਚੋਂ ਦੁਆਵਾਂ ਕੀਤੀਆਂ ਤੇ ਆਪਣਾ ਛੋਟਾ ਸ਼ੁਭਦੀਪ ਆਇਆ ਤੇ ਆਪਾਂ ਨੂੰ ਇੱਕ ਆਸ ਹੋਈ, ਤੇ ਜਿਹੜਾ ਬਾਈ ਦਾ ਇਨਸਾਫ ਆ ਉਹਦੇ ਬਾਰੇ ਜਸਟਿਸ ਫੋਰ Sidhu Moosewala ਹਮੇਸ਼ਾ ਤੁਸੀਂ ਹੈਸ਼ਟੈਗ ਪਾ ਕੇ ਲਿਖਦੇ ਰਹੋ ਤੇ ਹਮੇਸ਼ਾ ਦੁਆਵਾਂ ਕਰਦੇ ਰਹੋ ਵੀ ਜੇ ਸਾਡਾ ਛੋਟਾ ਸੁਭ ਆ ਗਿਆ ਨਾ ਤੇ ਸਾਡਾ ਇਨਸਾਫ ਵੀ ਆਊਗਾ ਕਿਸੇ ਦਿਨ। ਉਹ ਭੇਜਣ ਵਾਲਾ ਕੌਣ ਆ? ਉਹ ਬੈਠਾ। ਆਪਾਂ ਲੋਕਾਂ ਤੇ ਉਮੀਦ ਲਾਉਂਦੇ ਆ, ਜਰੀਆ ਉਹਨੇ ਆਪ ਹੀ ਬਣਾਉਣਾ, ਉਹਨੇ ਜਿਹੜੇ ਬੰਦਿਆਂ ਦੇ ਸਿਰ ਹੀ ਜਰੀਆ ਬਣਦਾ ਤੇ ਫੇਰ ਹੀ ਇਨਸਾਫ ਵੀ ਮਿਲੂਗਾ। ਇਹ ਦੁਆਵਾਂ ਕਰੋ। ਮੈਂ ਇਹੀ ਮੈਸੇਜ ਕਰਦਾ ਕਿ ਬਾਈ ਦਾ ਇਨਸਾਫ ਮਿਲਣਾ ਚਾਹੀਦਾ, ਕਿ ਬਾਈ ਨੂੰ ਇਨਸਾਫ ਮਿਲ ਕੇ ਹੀ ਰਹੂਗਾ, ਐ ਨਹੀਂ ਹੋਊਗਾ ਜੇ ਇੰਨਾ ਕੁਝ ਅੱਗੇ ਸੱਚ ਹੋ ਗਿਆ ਇਹ ਵੀ ਹੋਊ।
ਬਾਈ ਜੀ, ਤਾਂ ਤੁਸੀਂ ਕਹਿੰਦੇ ਸੀ ਕਿ ਇੱਕ ਸਾਡੀ ਬੇਬੇ ਦੇ ਨਾਂ ਦੇ ਤੇ ਇੱਕ ਹੋਰ ਕਿਹੜਾ ਗਾਣਾ ਸੀਗਾ ਜਿਹੜਾ ਤੁਸੀਂ?
ਬਾਈ ਮੈਂ 2 ਸਾਲ ਡਿਪਰੈਸ਼ਨ 'ਚ ਰਿਹਾ, ਇੱਥੇ ਰਿਹਾ ਬਾਈ ਕੋਲ। ਬਾਈ ਦੀ ਡੈਥ ਤੋਂ ਬਾਅਦ ਇਹ ਇੱਕ ਸਾਲ ਬਾਅਦ ਮੇਰੀ ਮਾਤਾ ਪੂਰੇ ਹੋ ਗਏ।
ਅੱਛਾ।
ਇਹ ਮੇਰੀ ਮਾਤਾ ਦਾ ਆਪਰੇਸ਼ਨ ਮਾਤਾ ਹੁਣੀ ਕਰਾ ਕੇ ਦਿੱਤਾ।
ਹੂੰ
ਠੀਕ ਹੈ ਜੀ, ਸਿੱਧੂ ਦੀ ਮਾਤਾ ਹੁਣੀ ਕਰਾ ਕੇ ਦਿੱਤਾ। ਉਸ ਇੱਕ ਸਾਲ ਹੁਣ ਮੈਂ ਮਾਤਾ ਦੀ ਡਿਪਰੈਸ਼ਨ 'ਚ ਆ, ਪਹਿਲਾਂ ਸਿੱਧੂ ਬਾਈ ਦੇ 2 ਸਾਲ ਮੇਰੇ ਇੱਦਾਂ ਲੰਘੇ, ਮੈਂ ਆ ਕੇ ਕਦੇ ਮੈਕ ਮੂਹਰੇ ਨਹੀਂ ਹੋਇਆ ਇੱਥੇ, ਤੇ ਨਾ ਮੈਂ ਕਦੇ ਮੇਰਾ ਦਿਲ ਕੀਤਾ।
ਹੂੰ
ਉਹ ਛੋਟਾ ਸ਼ਿਵਦੀਪ ਆਇਆ ਤੇ ਸਾਨੂੰ ਇੱਕ ਆਸ ਜਾਗੀ, ਤੇ ਨਹੀਂ ਤਾਂ ਮੈਨੂੰ ਤਾਂ ਐਂ ਲੱਗਾ ਸੀ ਮਾਤਾ ਚਲ ਗਈ ਮੇਰੀ, ਸਿੱਧੂ ਚਲ, ਮੇਰੀ ਜ਼ਿੰਦਗੀ ਖਤਮ।
ਹੂੰ
ਪਰ ਦਾਤਿਆਂ ਨੇ ਹੌਲੀ ਹੌਲੀ ਕਾਲਮ ਲਈ ਮੇਰੀ ਮਾਤਾ ਲਈ ਇੰਨੇ ਗਾਣੇ ਲਿਖਾਏ ਮੇਰੇ ਲਈ ਕਿ ਮੈਂ ਚਾਹੁੰਦਾ ਹਾਂ ਕਿ ਆਪਣੀ ਮਾਤਾ ਦਾ ਨਾਮ ਬਣਾ ਸਕਾਂ, ਮੇਰੇ ਕੋਲ ਮਾਤਾ ਦਾ ਨਾਂ ਹੀ ਆ।
ਹੂੰ
ਠੀਕ ਹੈ ਜੀ, ਮੇਰੇ ਮਾਤਾ ਦਾ ਨਾਮ ਮੁੰਡਾ, ਮੈਂ ਮੁੰਡਾ ਸੁਰਿੰਦਰ ਕੌਰ ਦਾ, ਮੇਰੇ ਮਾਤਾ ਦਾ ਨਾਮ ਸੁਰਿੰਦਰ ਕੌਰ ਆ। ਠੀਕ ਹੈ ਜੀ, ਤੇ ਮੈਂ ਉਹਨਾਂ ਦੇ ਨਾਂ ਤੇ ਇੱਕ ਗੀਤ ਗਾਊਂਗਾ।
ਹੂੰ ਅੱਗੇ ਆ ਜਾਓ ਬਈ, ਇੱਥੇ ਆਉਂਦੀ ਫੋਟੋ।
ਹਾਂ, ਮੁੰਡਾ ਮੈਂ ਸੁਰਿੰਦਰ ਕੌਰ ਦਾ, ਗੱਲ ਬੇਬੇ ਦੀ ਕਹੀ ਨਾ ਕਦੇ ਮੋੜਦਾ, ਮੇਰਾ ਕਿਸੇ ਨਾਲ ਕੰਪੇਅਰ ਨਹੀਂ, ਮਾੜੀ ਮੋਟੀ ਨਾ ਕਦੇ ਮੈਂ ਗੱਲ ਗੋਲਦਾ। ਮੁੰਡਾ ਮੈਂ ਸੁਰਿੰਦਰ ਕੌਰ ਦਾ ਨੀ, ਮੁੰਡਾ ਮੈਂ ਸੁਰਿੰਦਰ ਕੌਰ ਦਾ, ਕਿ ਬੇਬੇ ਦੇ ਦੁੱਖਾਂ ਨੇ ਸਿਖਾਇਆ ਬੜਾ ਏ, ਅੱਧੀ ਅੱਧੀ ਰਾਤ ਨੀ ਰਵਾਇਆ ਬੜਾ ਏ। ਅੱਜ ਜੇ ਬੁਲੰਦੀਆਂ ਤੇ ਨਾਮ ਪਹੁੰਚਿਆ, ਸੱਚੇ ਦਿਲੋਂ ਬੇਬੇ ਨੂੰ ਮੈਂ ਚਾਹਿਆ ਬੜਾ ਏ। ਲੜਿਆ ਬਥੇਰਾ ਬੇਬੇ ਨਾਲ ਬੋਲਿਆ, ਦੁੱਖ ਸੁੱਖ ਸਦਾ ਬੇਬੇ ਕੋਈ ਫੋਲਿਆ। ਮਾੜਿਆ ਹਾਲਾਤ ਉਹਨੇ ਚੰਗੇ ਕਰਤੇ, ਹਾਂ ਬੇਬੇ ਤੇਰਾ ਪੁੱਤ ਕਦੇ ਨਹੀਂ ਉਹ ਡੋਲਿਆ। ਇਹ ਗੱਲ ਸੱਚੀ ਐ, ਕੋਈ ਚੌੜ ਨਾ, ਮੁੰਡਾ ਮੈਂ ਸੁਰਿੰਦਰ। ਇੱਕ ਵਾਰੀ ਸਾਰੇ ਕਹੋ ਕੌਰ ਦਾ, ਕਹੋ ਯਾਰ, ਕੋਈ ਨਹੀਂ, ਕਿਉਂ ਯਾਰ ਬਾਈ ਇਦਾਂ ਕਰਦੇ? ਆਪਾਂ ਆਏ ਆਪਣੇ ਭਰਾ ਲਈ ਆਏ ਆ, ਕਹੋ ਕੌਰ ਦਾ। ਹਾਂ, ਬਸ ਆਹ ਚੀਜ਼ ਚਾਹੀਦੀ ਆ ਕਿ ਬਾਈ ਆਹ ਦੇਖੋ, ਆਹ ਦੁਆਵਾਂ ਆ ਇਹ ਬਾਈ ਜੀ, ਦੁਆਵਾਂ ਹੁੰਦੀ।
ਚਲੋ ਇੱਕ ਟੱਪਾ ਦੁਬਾਰਾ ਸੁਣਾ ਦਿਓ ਬਾਈ, ਉਹਦੇ ਨਾਲ ਬੋਲ ਪੈਣਗੇ।
ਨਹੀਂ, ਮੈਂ ਇੱਕ ਚੀਜ਼ ਹੋਰ ਸੁਣਾਉਣਾ ਇਦਾਂ ਤੁਹਾਨੂੰ।
ਸੁਣਾ ਦਿਓ।
ਕਹਿੰਦਾ ਜੋ ਬੇਬੇ ਬੇਬੇ ਰਮਾ ਮੈਂ ਕਰਦਾ, ਇਹਦਾ ਰੀਜ਼ਨ ਖਾਸ ਕੁੜੇ, ਆ ਮਾਤਾ ਲਾ ਲੈਂਦੀ ਸੀ ਰੋਟੀਆਂ, ਸੀ ਮੈਂ ਦਾਲ ਬਣਾਉਂਦਾ ਆਪ ਕੁੜੇ। ਹੋ ਮੁੰਡਾ ਹੋ ਕੇ ਕੰਮ ਕਰਾਏ, ਬੇਬੇ ਨਾ ਉਹਦੀ ਧੀ ਬਣ ਕੇ, ਯਾਦ ਉਹਦੀ ਵਿੱਚ ਦਿਨ ਰਾਤੀ, ਦਿਨ ਰਾਤੀ ਮੇਰਾ ਦਿਲ ਤੜਫੇ। ਗੱਲ ਸੁਣ ਜਾ, ਸੁਣ ਜਾ ਤੂੰ ਵੀ ਖੜ ਕੇ ਨੀ, ਮੁੰਡਾ ਦੱਸੂਗਾ ਦੱਸੂਗਾ ਕੁਝ ਬਣ ਕੇ ਨੀ, ਸਾਡੇ ਹੱਥਾਂ ਦੀ ਹੱਥਾਂ ਦੀ ਪੀਜ਼ਾ ਚਾਹ ਵੱਲੀਏ ਚਾਹ ਪੀਜ਼ਾ ਕੱਪ ਤੂੰ ਭਰ ਕੇ ਨੀ।
ਵੈਰੀ ਗੁੱਡ, ਵਾਹ ਜੀ ਵਾਹ। ਬਾਈ ਆਪਣਾ ਨਾਮ ਤੇ ਜ਼ਰੂਰ ਦੱਸੋ ਕਿਹੜਾ ਦੁਬਾਰਾ ਫਿਰ ਇੱਕ ਸਾਡੇ ਦਰਸ਼ਕਾਂ ਨੂੰ
ਟੋਨੀ ਆਰ ਕੇ ਜੀ, ਮੁੰਡਾ ਸੁਰਿੰਦਰ ਕੌਰ ਦਾ।
ਟੋਨੀ ਟੋਨੀ ਆਰ ਕੇ ਜੀ, ਮੁੰਡਾ ਸੁਰਿੰਦਰ ਕੌਰ ਦਾ। ਬਾਈ ਜੀ ਦੇ ਜਿਹੜੀ ਯਾਰ ਆਵਾਜ਼ ਹੈ, ਬੜੀ ਦਮਦਾਰ ਆਵਾਜ਼ ਹੈ, ਤੇ ਕੋਸ਼ਿਸ਼ ਕਰਾਂਗੇ ਬਾਈ ਨਾਲ ਇੱਕ ਸਪੈਸ਼ਲ ਸਟੂਡੀਓ ਦੇ ਵਿੱਚ ਇਹਨਾਂ ਦੇ ਨਾਲ ਜਿਹੜੀ ਇੰਟਰਵਿਊ ਆਪਾਂ ਕਰਾਂਗੇ, ਤੇ ਫੁੱਲ ਇੰਟਰਵਿਊ ਦੇ ਵਿੱਚ ਬਾਈ ਦੀਆਂ ਆਪਾਂ ਪੂਰੀਆਂ ਗੱਲਾਂ ਬਾਤਾਂ ਕਰਾਂਗੇ ਇਹਦੇ ਨਾਲ। ਤੇ ਬਾਈ ਜੀ ਤੁਹਾਡੇ ਨਾਲ ਵਾਅਦਾ ਕਰ ਰਹੇ ਵੀ ਦੁਬਾਰੇ ਤੁਹਾਡੇ ਨਾਲ ਫੇਰ ਕਿਸੇ ਸਟੂਡੀਓ ਦੇ ਵਿੱਚ।
ਬਹੁਤ ਧੰਨਵਾਦ ਬਾਈ
ਬਾਈ ਜੀ, ਸਿੱਧੂ ਬਾਈ ਦੇ ਅੱਜ ਜਨਮ ਦਿਨ ਹੈ, ਖੁਸ਼ੀ ਦੇ ਵਿੱਚ ਇੱਕ ਗਾਣਾ ਹੋਰ ਹੋ ਜਾਏ ਵਧੀਆ ਜਿਹਾ। ਤੁਸੀਂ ਇੱਕ ਬਾਈ ਦੀ ਯਾਦ ਨੂੰ ਸਮਰਪਿਤ ਤੇ ਆਪਾਂ ਕਹਿੰਦੇ ਸਿੱਧੂ ਬਾਈ ਦੀ ਯਾਦ ਦੇ ਵਿੱਚ ਜਾਂ ਬਾਈ ਦੇ ਅੱਜ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇੱਕ ਗੀਤ ਸਾਡੇ ਦਰਸ਼ਕਾਂ ਨੂੰ ਹੋਰ ਜੀ।
ਜ਼ਰੂਰ ਬਾਈ ਜੀ, ਬਾਈ ਹੋਰ ਸੁਣਾਉਂਗਾ ਵੀਰੇ, ਬਾਈ ਲਈ ਬਹੁਤ ਗੀਤ ਲਿਖੇ ਹੋਏ ਆ, ਤੇ ਇੱਕ ਗੀਤ ਦਾ ਹੌਸਲੇ ਵਾਲੀ ਗੱਲ ਆ, ਇੱਕ ਗਾਣਾ ਪਹਿਲਾਂ ਸ਼ੁਰੂ ਤੋਂ ਇੱਕ ਉਹਦੀ ਲਾਈਨ ਸੁਣਾਉਂਗਾ, ਇੱਕ ਅੰਤਰਾ ਹੋਰ ਸੁਣਾ ਦੂੰਗਾ ਕਿ ਬਾਈ ਵਿਛੜਿਆ ਵੀ ਉਹਦਾ ਯਾਦ ਵੀ ਆਉਂਦੀ ਹੈ ਨਾ, ਕਿ ਉਹ ਕਹਿੰਦਾ, ਹੋ ਪੁੱਤ ਸਾਡਾ ਕਿਤੋਂ ਕੋਈ ਲਿਆ ਦੋ ਢੋਲ ਕੇ, ਜਦੋਂ ਬਾਈ ਗਿਆ, ਮੈਂ ਅੱਜ ਤੱਕ ਆ ਕੇ ਗਾਇਆ ਨਹੀਂ ਇਹ ਗੀਤ, ਇੱਕ ਸਾਲ ਪਹਿਲਾਂ ਲਿਖਿਆ ਹੋਇਆ, ਉਹ ਸੱਚ ਹੋਇਆ। ਕਿ ਡਾਢਾ ਦੁੱਖ ਦੱਸਿਆ ਨਾ ਜਾਵੇ ਬੋਲ ਕੇ, ਕਿੱਥੇ ਜਾ ਕੇ ਬਹਿ ਗਿਆ ਏ ਤੂੰ ਪੁੱਤਰਾ, ਪਿੱਛੇ ਨਾ ਬੁੱਢੇ ਮਾਪਿਆਂ ਨੂੰ ਰੋਲ ਕੇ। ਹੋ ਦਿਨ ਰਾਤ ਤੈਨੂੰ ਆਵਾਜ਼ਾਂ ਮਾਰਦੇ, ਕਾਹਦਾ ਜੀਣਾ ਸਾਡਾ ਵਿੱਚ ਸੰਸਾਰ ਦੇ। ਸੁਣ ਕੇ ਆਵਾਜ਼ ਕਿਤੋਂ ਆ ਜਾ ਪੁੱਤਰਾ, ਬੁੱਢੇ ਮਾਪਿਆਂ ਦਾ ਕਲੇਜਾ ਠਾਰ ਦੇ। ਬੇ ਕੋਠੀਆਂ ਤੇ ਕਾਰਾਂ ਸਾਡੇ ਲਈ ਖਿਡੌਣੇ ਨੇ, ਸਾਡੇ ਪੱਲੇ ਬਸ ਉਮਰਾਂ ਦੇ ਰੋਣੇ ਨੇ। ਜਾਣ ਲੱਗਾ ਕੁਝ ਨਾ ਗਿਆ ਤੂੰ ਦੱਸ ਕੇ, ਨਾ ਹੀ ਕੁਝ ਦੱਸਿਆ ਤੈਂ ਮੂੰਹੋਂ ਬੋਲ ਕੇ। ਕਿੱਥੇ ਤੁਰ ਗਿਆ ਪੁੱਤਾ ਮੁਖ ਮੋੜ ਕੇ, ਬੇ ਸਿੱਧੇ ਸਾਦੇ ਮਾਪਿਆਂ ਦਾ ਦਿਲ ਤੋੜ ਕੇ। ਬੇ ਦਿਲ ਦੀਆਂ ਗੱਲਾਂ ਦਿਲ ਵਿੱਚ ਲੈ ਗਿਆ, ਦੱਸੀਆਂ ਨਾ ਗੱਲਾਂ ਪੁੱਤਾ ਦਿਲ ਖੋਲ ਕੇ। ਕਿ ਸਿੱਧਵਾਂ ਦਾ ਟੋਨੀ ਗੱਲਾਂ ਸੱਚ ਲਿਖਦਾ, ਤੇਰਾ ਖੱਟਿਆ ਪਿਆਰ ਦੁਨੀਆ ਚੋਂ ਦਿਸਦਾ। ਜਿਉਂਦਾ ਸੀ ਜ਼ਮੀਰਾਂ ਨਾਲ ਤੂੰ ਪੁੱਤਰਾ, ਸੱਚਾ ਬੰਦਾ ਕੌਡੀਆਂ ਦੇ ਭਾਅ ਨਾ ਵਿਕਦਾ। ਕਿ ਲੱਖਾਂ ਪੁੱਤ ਨਿੱਤ ਸਾਨੂੰ ਆ ਕੇ ਮਿਲਦੇ, ਹੁੰਦਾ ਏ ਪ੍ਰਾਊਡ ਤੇਰੇ ਸੱਚੇ ਦਿਲ ਤੇ। ਬੇ ਰੱਖਦੇ ਆ ਆਸ ਮੁੜ ਕੇ ਤੂੰ ਆਵੇਂਗਾ, ਲੋਕ ਕਹਿੰਦੇ ਆ ਦੁਆਵਾਂ ਸਿਰੋਂ ਪੁੱਤ ਮਿਲਦੇ। ਆਖਦਾ ਭਰਾ ਸੀਗਾ ਤੂੰ ਜਿਨ੍ਹਾਂ ਨੂੰ, ਖਿੜੇ ਮੱਥੇ ਮਿਲਦਾ ਸੀ ਤੂੰ ਜਿਨ੍ਹਾਂ ਨੂੰ। ਇੱਕ ਵਾਰੀ ਮੁੜ ਕੇ ਤੂੰ ਆ ਜਾ ਸਿੱਧੂ, ਆਪ ਦਾ ਵਿਖਾ ਜਾ ਆ ਕੇ ਮੂੰਹ ਇਹਨਾਂ ਨੂੰ। ਮਾਤਾ ਚਰਨ ਕੌਰ ਦਾ ਫੇਰ ਚੰਨ ਚੜੂਗਾ, ਤੂੰ ਆ ਗਿਆ ਗਵਾਹੀ ਉਹ ਰੱਬ ਭਰੂਗਾ। ਲੱਖਾਂ ਹੀ ਦੁਆਵਾਂ ਤੇਰੇ ਵੱਲ ਆਉਂਦੀਆਂ, ਉਹਨੂੰ ਭੇਜਣਾ ਪਊਗਾ ਤੈਨੂੰ ਇੱਕ ਬਾਲ ਤੇ। ਉਹਦੇ ਆਉਣ ਵਾਲੇ ਰੱਬਾ ਰਾਹ ਖੋਲ ਦੇ, ਵੇ ਪਹਿਲਾਂ ਮਾੜਾ ਕਹਿੰਦੇ ਹੁਣ ਚੰਗਾ ਬੋਲਦੇ। ਉਹ ਦੁਨੀਆ ਨੂੰ ਰੱਬ ਚੇਤੇ ਜੋ ਕਰਾ ਗਿਆ, ਮੂਸੇ ਪਿੰਡ ਵਾਲਾ ਮਾਂ ਦਾ ਪੁੱਤ ਮੋੜ ਦੇ। ਕਿ ਖੁਸ਼ੀਆਂ ਨਾਲ ਨਾਤਾ ਸਾਡਾ ਫੇਰ ਜੋੜਤਾ, ਛੋਟਾ ਸ਼ੁਭਦੀਪ ਸਾਡਾ ਦੇਖ ਮੋੜਤਾ।
ਵਾਹ ਬਾਈ, ਤੈਂ ਤਾਂ ਸਾਨੂੰ ਵੀ ਭਾਵੁਕ ਕਰਤਾ ਸੀਗਾ ਗੀਤ ਦੇ ਨਾਲ ਨਾਲ। ਤੇ ਬਾਕੀ ਤੇਰੇ ਗੀਤ ਦੇ ਵਿੱਚ ਦਰਦ ਵੀ ਝਲਕਿਆ ਤੇ ਦੁਆਵਾਂ ਵੀ ਝਲਕੀਆਂ, ਤੇ ਪਰਮਾਤਮਾ ਅੱਗੇ ਦੁਆ ਹੈ ਕਿ ਵੀ ਤੁਸੀਂ ਵੀ ਇਸੇ ਤਰ੍ਹਾਂ ਜਿਹੜੀ ਸਿੱਧੂ ਬਾਈ ਦੇ ਯਾਦ ਦੇ ਵਿੱਚ ਜੁੜੇ ਹੋਏ ਹੋ, ਪਰਮਾਤਮਾ ਤੁਹਾਨੂੰ ਇਸੇ ਤਰ੍ਹਾਂ ਜੋੜੇ ਰੱਖੇ।
ਇੱਕ ਟੱਪਾ ਬਾਈ ਮੈਂ ਆਪਣੀ ਮਾਤਾ ਲਈ ਗਾਉਂਗਾ, ਮੁੰਡਾ ਸੁਰਿੰਦਰ ਕੌਰ ਦਾ।
ਬਿਲਕੁਲ ਜੀ, ਜ਼ਰੂਰ ਸੁਣਾਓ, ਜ਼ਰੂਰ ਸੁਣਾਓ।
ਅੱਗੇ ਸੱਚ ਹੋ ਗਿਆ, ਇਹ ਵੀ ਹੋ ਜਾਊਗਾ।
ਬਾਈ ਨੇ ਬੜੇ ਜੋਸ਼ ਦੇ ਨਾਲ ਜਿਹੜਾ ਬਾਈ ਦੀ ਥਾਪੀ ਗੀਤ ਆ ਜਿਹੜਾ ਉਹ ਸੁਣਾਇਆਗਾ, ਤੇ ਬਾਈ ਦੀਆਂ ਕਾਫੀ ਗੱਲਾਂ ਜਿਹੜੀਆਂ ਆਪਾਂ ਕਹਿ ਲਈਏ ਵੀ ਦਿਲ ਲੱਗਦੀਆਂ ਨੇ, ਵੀ ਕਿਸ ਤਰ੍ਹਾਂ ਬਾਈ ਨੂੰ ਜਿਹੜਾ ਇਨਸਾਫ ਆ ਉਹ ਜਿਸ ਤਰ੍ਹਾਂ ਪਹਿਲਾਂ ਵਾਲੀਆਂ ਗੱਲਾਂ ਨੇ ਜਿਹੜੀਆਂ ਉਹ ਸੱਚ ਹੋਈਆਂ ਨੇ, ਤੇ ਬਾਈ ਨੂੰ ਇਨਸਾਫ ਵੀ ਜਿਹੜਾ ਉਹ ਬਹੁਤ ਜਲਦੀ ਮਿਲੂਗਾ। ਬਲਵਿੰਦਰ ਸਿੰਘ ਧਾਲੀਵਾਲ ਦੀ ਪਿੰਡ ਮੂਸਾ ਤੋਂ LBS news ਦੇ ਲਈ ਖਾਸ ਰਿਪੋਰਟ।